ਤੁਹਾਡਾ ਆਪਣਾ ਪੱਤਰਕਾਰ Bhinder Maan। ਕੁਝ ਲੋਕਾਂ ਦੁਆਰਾ ਸੋਸ਼ਲ ਮੀਡੀਆ ਤੇ ਮੇਰਾ ਨਾਮ ਲਿਖ ਕੇ ਆਪੇ ਬਣੇ ਲੀਡਰਾਂ ਨੇ ਪੋਸਟ ਪਾਈ, ਜਿਸ ਵਿੱਚ ਲਿਖਿਆ ਕਿ ਪੂਰੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਸੜਕਾਂ ਦੇ ਜਾਲ ਵਿਛ ਰਹੇ ਨੇ, Bhinder Maan ਕਿੱਥੇ ਸੁੱਤਾ ਪਿਆ। ਗੱਲ ਕਰਦੇ ਹਾਂ ਅੱਜ ਦੀ ਤਰੀਕ ਦੇ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਂਦੀਆਂ ਸੜਕਾਂ ਦੀ। ਗੱਲ ਕਰਦੇ ਹਾਂ ਸਰਹੰਦ ਸ਼ਹਿਰ ਦੀ। ਤੁਸੀਂ ਪੱਟੀ ਰੋਡ ਦੇ ਜਿਹੜੀ ਤਸਵੀਰਾਂ ਵੇਖ ਲਓ ਕਿ ਸੜਕ ਦੀ ਹਾਲਤ ਬਹੁਤ ਬੁਰੀ ਬਣੀ ਹੋਈ ਹੈ। ਸੜਕ ਦੇ ਵਿੱਚ ਟੋਏ ਪਏ ਹੋਏ ਨੇ, ਖੱਡੇ ਪਏ ਹੋਏ ਨੇ, ਜਿਨ੍ਹਾਂ ਨੂੰ ਭਰਿਆ ਨਹੀਂ ਜਾ ਰਿਹਾ, ਜਿਨ੍ਹਾਂ ਨੂੰ ਠੀਕ ਨਹੀਂ ਕੀਤਾ ਜਾ ਰਿਹਾ। ਤੇ ਨਾਲ ਹੀ ਗੱਲ ਕਰਦੇ ਹਾਂ ਆਪਾਂ ਸਰਹੰਦ ਚਾਰ ਨੰਬਰ ਚੁੰਗੀ ਤੇ ਲਾਈਟਾਂ ਲੱਗੀਆਂ ਹੋਈਆਂ ਨੇ, ਜਿੱਥੇ ਚੌਂਕ ਹੈ, ਚੌਂਕ ਦੇ ਵਿੱਚ ਵਿਚਕਾਰ ਖੱਡੇ ਪਏ ਹੋਏ ਨੇ। ਦੇਖੋ, ਚੌਂਕ ਸਾਫ਼ ਸੁਥਰੇ ਤਾਂ ਸੁਣੇ ਤੇ, ਪਰ ਇਸ ਚੌਂਕ ਦੇ ਵਿੱਚ ਗੋਲ ਚੌਂਕ ਵੀ ਬਣੇ ਹੋਏ ਦੇਖੇ ਨੇ, ਪਰ ਇਸ ਚੌਂਕ ਦੇ ਵਿੱਚ ਖੱਡੇ ਬਣੇ ਹੋਏ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਇਹ ਚਾਰ ਨੰਬਰ ਚੁੰਗੀ ਦੀਆਂ ਚੌਂਕ ਦੀਆਂ ਤਸਵੀਰਾਂ ਨੇ। ਇਹ ਤਸਵੀਰਾਂ ਨੇ ਸਰਹੰਦ ਸ਼ਿਵ ਸ਼ਕਤੀ ਤੋਂ ਪੀਰ ਕਲੋਨੀ ਨੂੰ ਜਾਂਦੇ ਰੋਡ ਦੀਆਂ। ਇਹ ਇਹ ਸੜਕ ਵੀ ਟੁੱਟੀ ਹੋਈ ਹੈ। ਇੱਥੇ ਵੀ ਜਿਹੜੇ ਰਾਹਗੀਰ ਨੇ, ਜਿਹੜੇ ਨ- ਰੋਜ਼ਾਨਾ ਪਰੇਸ਼ਾਨ ਹੁੰਦੇ ਨੇ ਸੜਕ ਦੇ ਟੁੱਟੀ ਸੜਕ ਦੇ ਕਾਰਨ, ਪਰ ਇਹਨਾਂ ਖੱਡਿਆਂ ਨੂੰ ਨਹੀਂ ਠੀਕ ਕੀਤਾ ਜਾ ਰਿਹਾ। ਬਹੁਤ ਬੁਰੀ ਹਾਲਤ ਬਣੀ ਹੋਈ ਹੈ। ਤੇ ਇਹ ਤਸਵੀਰਾਂ ਨੇ ਸਰਹੰਦ ਚਾਰ ਨੰਬਰ ਚੁੰਗੀ ਤੋਂ ਚਾਵਲਾ ਚੌਂਕ ਨੂੰ ਜਾਂਦੇ ਰੋਡ ਦੇ ਵਿਚਕਾਰ ਦੀਆਂ। ਸੜਕ ਦੇ ਵਿੱਚ ਖੱਡੇ ਪਏ ਹੋਏ ਨੇ। ਕਈ ਵਾਰੀ ਇੱਥੇ ਐਕਸੀਡੈਂਟ ਹੋ ਚੁੱਕੇ ਜਾਂ ਐਕਸੀਡੈਂਟ ਹੋ ਚੁੱਕੇ ਨੇ, ਪਰ ਇਹਨਾਂ ਖੱਡਿਆਂ ਨੂੰ ਭਰਿਆ ਨਹੀਂ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਇਹ ਤਸਵੀਰਾਂ ਨੇ ਸਰਹੰਦ ਸ਼ਮਸ਼ੇਰ ਨਗਰ ਤੋਂ ਸੱਦੋ ਮਜਰਾ ਧੀਰਪੁਰ ਰੰਧਾਵਾ ਨੂੰ ਜਾਂਦੀ ਸੜਕ ਦੀਆਂ। ਸੜਕ ਦੀ ਹਾਲਤ ਬਹੁਤ ਬੁਰੀ ਬਣੀ ਹੋਈ ਹੈ, ਜਿਸ ਦੇ ਕਾਰਨ ਦਰਜਨਾਂ ਪਿੰਡਾਂ ਦੇ ਲੋਕ ਪਰੇਸ਼ਾਨ ਹੋ ਰਹੇ ਨੇ। ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਸੇ ਤਰ੍ਹਾਂ ਪਿੰਡ ਅੱਤੇਵਾਲੀ ਤੋਂ ਮੜੋਫਲ ਸੱਦੋ ਮਜਰਾ ਨੂੰ ਜਾਂਦੀ ਸੜਕ ਵੀ ਟੁੱਟੀ ਹੋਈ ਹੈ। ਹੁਣ ਗੱਲ ਕਰਦੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਬਲਾਕ ਖੇੜਾ ਦੇ ਪਿੰਡ ਬਰਾਸ ਤੋਂ। ਬਰਾਸ ਤੋਂ ਚਾਰੇ ਪਾਸੇ ਨੂੰ ਜਾਣ ਵਾਲੀਆਂ ਸੜਕਾਂ ਦੀ ਹਾਲਤ ਬਹੁਤ ਹੀ ਬੁਰੀ ਬਣੀ ਹੋਈ ਹੈ। ਬਰ- ਪਿੰਡ ਬਰਾਸ ਤੋਂ ਚੋਲਟੀ ਖੇੜੀ ਨੂੰ ਜਾਂਦੀ ਸੜਕ ਜੇਕਰ ਤੁਸੀਂ ਜਾ ਕੇ ਵੇਖੋ, ਸੜਕ ਇੰਨੀ ਜ਼ਿਆਦਾ ਟੁੱਟੀ ਹੋਈ ਹੈ ਕਿ ਤੁਸੀਂ ਪੈਦਲ ਵੀ ਨਹੀਂ ਚੱਲ ਸਕਦੇ। ਵਾਹਨ ਲੈ ਕੇ ਤਾਂ ਚੱਲਣਾ ਦੂਰ ਦੀ ਗੱਲ, ਪੈਦਲ ਚੱਲਣਾ ਵੀ ਮੁਸ਼ਕਲ ਹੋ ਰਿਹਾ ਹੈ। ਇਸੇ ਤਰ੍ਹਾਂ ਅ, ਬਰਾਸ ਤੋਂ ਰਜਿੰਦਰਗੜ੍ਹ ਨੂੰ ਜਾਂਦੀ ਸੜਕ ਦੀ ਹਾਲਤ ਬਹੁਤ ਬੁਰੀ ਬਣੀ ਹੋਈ ਹੈ। ਟੋਏ ਪਏ ਹੋਏ ਨੇ, ਖੱਡੇ ਪਏ ਹੋਏ ਨੇ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਤੇ ਇਸੇ ਤਰ੍ਹਾਂ ਹੀ ਪਿੰਡ ਬਰਾਸ ਤੋਂ ਬੀਬੀਪੁਰ ਨੂੰ ਜਾਂਦੀ ਸੜਕ ਦੀ ਹਾਲਤ ਵੀ ਬੁਰੀ ਬਣੀ ਹੋਈ ਹੈ। ਬਹੁਤ ਬੁਰਾ ਹਾਲ ਹੈ ਜਿੰਨਾ ਕਹਿ ਦਈਏ। ਤੇ ਇਸੇ ਤਰ੍ਹਾਂ ਪਿੰਡ ਬਰਾਸ ਤੋਂ ਹੀ ਰਾਮਪੁਰ ਨੂੰ ਜਾਂਦੀ ਸੜਕ, ਉਹ ਵੀ ਖੱਡੇ ਪਏ ਹੋਏ ਨੇ, ਟੁੱਟੀ ਹੋਈ ਹੈ, ਬਹੁਤ ਬੁਰੀ ਤਰ੍ਹਾਂ ਟੁੱਟੀ ਹੋਈ ਹੈ। ਮੈਂ ਕਹਿੰਦਾ ਵੀ ਲੋਕ ਬੇਹੱਦ ਪਰੇਸ਼ਾਨ ਨੇ। ਪਿੰਡ ਬਰਾਸ ਤੋਂ ਹੀ ਤਿੰਬਰਪੁਰ ਨੂੰ ਜਾਂਦੀ ਸੜਕ ਦੀ ਹਾਲਤ ਵੀ ਬੁਰੀ ਬਣੀ ਹੋਈ ਹੈ, ਟੋਏ ਪਏ ਹੋਏ ਨੇ, ਖੱਡੇ ਪਏ ਹੋਏ ਨੇ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਪਿੰਡ ਬਰਾਸ ਤੋਂ ਹੀ ਸਿੰਧੜਾ ਨੂੰ ਜਾਂਦੀ ਸੜਕ ਦੀ ਹਾਲਤ ਵੀ ਮਾੜੀ ਬਣੀ ਹੋਈ ਹੈ, ਖੱਡੇ ਪਏ ਹੋਏ ਨੇ, ਅ, ਟੋਏ ਪਏ ਹੋਏ ਨੇ, ਪਰ ਕੋਈ ਧਿਆਨ ਹੀ ਨਹੀਂ ਦੇ ਰਿਹਾ। ਬਹੁਤ ਬੁਰੀ ਹਾਲਾਤ ਬਣੇ ਹੋਏ ਨੇ। ਸੜਕ ਦੀਆਂ ਹੁਣ ਤੁਸੀਂ ਤਸਵੀਰਾਂ ਵੇਖ ਰਹੇ ਹੋ। ਇਹ ਸੜਕ ਹੈ ਜੀਟੀ ਰੋਡ ਤੋਂ ਪਿੰਡ ਹਰਬੰਸਪੁਰਾ ਨੂੰ ਜਾ ਰਹੀ ਹੈ, ਜਿੱਥੇ ਨੂੰ ਰੋਜ਼ਾਨਾ ਸਕੂਲੀ ਬੱਸਾਂ ਵੀ ਲੰਘਦੀਆਂ ਨੇ, ਸਕੂਲ ਵਾਲੇ ਬੱਚੇ ਵੀ ਜਾਂਦੇ ਨੇ ਤੇ ਹੋਰ ਰਾਹਗੀਰ ਲੰਘਦੇ ਨੇ, ਪਰ ਸੜਕ ਦੀ ਹਾਲਤ ਬਹੁਤ ਹੀ ਮਾੜੀ ਹੋਈ ਬਣੀ ਹੋਈ ਹੈ, ਟੁੱਟੀ ਹੋਈ ਹੈ। ਤੇ ਨਾਲ ਹੀ ਇਹ ਇਹ ਸੜਕ ਹੈ ਜਿਹੜੀ ਹੁਣ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਹੈ ਜੀ ਸੌਂਡਾ ਹੈੱਡ, ਸੌਂਡਾ ਹੈੱਡ ਤੋਂ ਵਜ਼ੀਰਾਬਾਦ ਨੂੰ ਜਾਂਦੀ ਸੜਕ। ਬਹੁਤ ਬੁਰੇ ਹਾਲਾਤ ਬਣੇ ਹੋਏ ਨੇ ਸੜਕ ਦੇ। ਇਹ ਵੀ ਸੜਕ ਬਿਲਕੁਲ ਅ, ਟੁੱਟੀ ਹੋਈ ਹੈ, ਕੋਈ ਇਸ ਦਾ ਕੰਮ ਨਹੀਂ ਹੋ ਰਿਹਾ, ਕੋਈ ਰਿਪੇਅਰ ਨਹੀਂ ਹੋ ਰਹੀ, ਕੋਈ ਧਿਆਨ ਨਹੀਂ ਦੇ ਰਿਹਾ। ਬੁਰੇ ਹਾਲਾਤ ਬਣੇ ਹੋਏ ਨੇ ਇਸ ਸੜਕ ਦੇ ਵੀ। ਜਿਸ ਸੜਕ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਸੜਕ ਹੈ ਪਿੰਡ ਭਗੜਾਣਾ ਤੋਂ ਸਰਾਏ ਮੰਜਾਰਾ ਨੂੰ ਜਾਂਦੀ ਸੜਕ। ਸੜਕ ਦੀ ਹਾਲਤ ਕਈ ਸਾਲਾਂ ਤੋਂ ਬੁਰੀ ਹੋਈ ਪਈ ਹੈ, ਪਰ ਕੋਈ ਵੀ ਲੀਡਰ ਧਿਆਨ ਨਹੀਂ ਦੇ ਰਿਹਾ। ਸਿਰਫ ਸਿਰਫ ਤੇ ਸਿਰਫ ਹੁਣ ਬਣ ਜੂਗੀ, ਕੱਲ੍ਹ ਬਣ ਜੂਗੀ, ਕਦੋਂ ਬਣੂਗੀ, ਪਰ ਅਜੇ ਤੱਕ ਨਹੀਂ ਬਣੀ, ਜਿਸ ਦੇ ਕਾਰਨ ਰਾਹਗੀਰ ਬੇਹੱਦ ਪਰੇਸ਼ਾਨ ਹੋ ਰਹੇ ਨੇ। ਇਸੇ ਤਰ੍ਹਾਂ ਹੀ ਪਿੰਡ ਭਗੜਾਣਾ ਤੋਂ ਚੁੰਨੀ ਨੂੰ ਜਾਂਦੀ ਸੜਕ ਦੇ ਹਾਲਾਤ ਵੀ ਬਹੁਤ ਬੁਰੇ ਬਣੇ ਹੋਏ ਨੇ, ਰੋਜ਼ਾਨਾ ਰਾਹਗੀਰ ਪਰੇਸ਼ਾਨ ਹੋ ਰਹੇ ਨੇ। ਜਿਸ ਸੜਕ ਦੀਆਂ ਤਸਵੀਰਾਂ ਹੁਣ ਵੇਖ ਰਹੇ ਹੋ ਤੁਸੀਂ, ਇਹ ਹੈ ਪਿੰਡ ਲਟੌਰ, ਲਟੌਰ ਤੋਂ ਬਰਕਤਪੁਰ ਅ, ਸਾਧੂਗੜ੍ਹ ਨੂੰ ਜਾਂਦੀ ਸੜਕ। ਇਸ ਸੜਕ ਦੇ ਵਿੱਚ ਵੀ ਖੱਡੇ ਪਏ ਹੋਏ ਨੇ, ਟੁੱਟੀ ਹੋਈ ਹੈ, ਪਰ ਕੋਈ ਧਿਆਨ ਦੇਣ ਵਾਲੇ ਨਹੀਂ, ਸਿਰਫ ਬਸ ਗੱਲਾਂ ਤੇ ਗੱਲਾਂ ਦਾ ਕੜਾਹ ਕਰਨ ਵਾਲੇ ਨੇ, ਪਰ ਕੋਈ ਇਸ ਟੁੱਟੀ ਸੜਕ ਵੱਲ ਧਿਆਨ ਨਹੀਂ ਦੇ ਰਿਹਾ। ਲੋਕ ਪਰੇਸ਼ਾਨ ਹੋ ਰਹੇ ਨੇ। ਇਹ ਹਲਕਾ ਫਤਿਹਗੜ੍ਹ ਸਾਹਿਬ ਦੀਆਂ ਕੁਝ ਟੁੱਟੀਆਂ ਹੋਈਆਂ ਸੜਕਾਂ ਹਨ ਜੋ ਮੇਰੇ ਧਿਆਨ ਦੇ ਵਿੱਚ ਹਨ। ਹੋਰ ਵੀ ਟੁੱਟੀਆਂ ਸੜਕਾਂ ਹੋ ਸਕਦੀਆਂ ਹਨ। ਕੁਝ ਲੋਕ ਕਹਿੰਦੇ ਨੇ ਵੀ Bhinder Maan ਸੁੱਤਾ ਪਿਆ ਹੈ। ਜੇਕਰ ਮੈਂ ਲੋਕਾਂ ਦੀ ਸਮੱਸਿਆ ਦੀ ਗੱਲ ਕਰਦਾ ਹਾਂ, ਇਹ ਮੇਰੇ ਜਾਗਦੇ ਦੀ ਨਿਸ਼ਾਨੀ ਹੈ। ਅੱਜ ਮੈਂ ਇਹਨਾਂ ਸਾਰੀਆਂ ਸੜਕਾਂ ਤੇ ਜਾ ਕੇ ਆਇਆ। ਮੇਰੇ ਇੱਕ ਜਾਣਕਾਰ ਨੇ ਮੈਨੂੰ ਸੰਬੰਧਿਤ ਪੋਸਟ ਬਾਰੇ ਦੱਸਿਆ। ਮੈਨੂੰ ਲੱਗਿਆ ਕਿ ਰਾਤੋਂ ਰਾਤ ਸ਼ਾਇਦ ਸੜਕਾਂ ਨਾ ਬਣ ਗਈਆਂ ਹੁਣ, ਪਰ ਜਦੋਂ ਮੌਕੇ ਤੇ ਜਾ ਕੇ ਵੇਖਿਆ, ਹਾਲਾਤ ਪਹਿਲਾਂ ਦੀ ਤਰ੍ਹਾਂ ਅ, ਮਾੜੇ ਹੀ ਨਜ਼ਰ ਆਏ।
ਬੁਰੇ ਹੀ ਨਜ਼ਰ ਆਏ। ਮੈਂ ਕਿਸੇ ਦਾ ਵਿਰੋਧੀ ਨਹੀਂ, ਮੈਂ ਹਰ ਲੀਡਰ ਦਾ, ਹਰ ਵਿਅਕਤੀ ਦਾ ਸਤਿਕਾਰ ਕਰਦਾ ਹਾਂ ਜੋ ਮੇਰਾ ਸਤਿਕਾਰ ਕਰੇ। ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਬਹੁਤ ਹੀ ਸਾਊ ਤੇ ਨਿੱਘੇ ਸੁਭਾਅ ਦੇ ਇਨਸਾਨ ਹਨ, ਜਿੰਨਾ ਕੁ ਮੈਂ ਉਹਨਾਂ ਨੂੰ ਦੂਰ ਤੋਂ ਜਾਣਦਾ ਹਾਂ। ਮੇਰਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਹੈ, ਅਕਸਰ ਵਿਚਾਰਾਂ ਦਾ ਵਿਰੋਧ ਹੋ ਸਕਦਾ ਹੈ। ਮੈਂ ਉਹਨਾਂ ਆਪੇ ਬਣੇ ਲੀਡਰਾਂ ਨੂੰ ਕਹਿਣਾ ਜਿਹੜੇ ਮੇਰੇ ਖਿਲਾਫ ਪੋਸਟਾਂ ਲਿਖ ਕੇ ਪਾਉਂਦੇ ਨੇ, ਜੇਕਰ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਨਵੀਂ ਸੜਕ ਬਣਦੀ ਹੈ, ਸਭ ਤੋਂ ਪਹਿਲਾਂ ਮੈਂ ਖਬਰ ਜਾ ਕੇ ਨਸ਼ਰ ਕਰਾਂਗਾ, ਸਭ ਤੋਂ ਪਹਿਲਾਂ ਉਹਨਾਂ ਦੀ ਖਬਰ ਮੈਂ ਆਪਣੇ ਪੇਜ ਤੇ ਲਗਾਵਾਂਗਾ, ਬਸ਼ਰਤੇ ਸੜਕ ਨਵੀਂ ਹੋਵੇ, ਨਾ ਕਿ ਪੈਚ ਵਰਕ ਜਾਂ ਰਿਪੇਅਰ ਕੀਤੀ ਹੋਵੇ।